ਜਿੱਥੋਂ ਤੱਕ ਕੋਆਪਰੇਟਿਵ ਸ਼ੂਗਰ ਮਿਲ ਹੈ, ਜਿਹੜੀ ਸਾਡੇ ਮਹਿਕਮੇ ਦੀਆਂ ਨਾ, ਉਹਨਾਂ ਦੇ 540 ਕਰੋੜ ਰੁਪਇਆ ਦੇਣਾ ਸੀ, ਜਿਨ੍ਹਾਂ ਚੋਂ 450 ਕਰੋੜ ਰੁਪਇਆ ਆਲਰੇਡੀ ਦੇਤਾ ਹੈ ਔਰ ਸਿਰਫ 90 ਕਰੋੜ ਦੇਣਾ ਹੈ। ਉਹ ਅਸੀਂ ਸੈਪਟੰਬਰ 'ਚ 90 ਕਰੋੜ ਦੇ ਦਿਆਂਗੇ। ਇਸ ਕਰਕੇ ਜਿਹੜਾ ਬੈਲੈਂਸ ਕਿਸਾਨਾਂ ਦਾ ਹੈ, ਉਹ ਪੂਰਾ ਕਰ ਦਿੱਤਾ ਜਾਏਗਾ। ਜਿਹੜਾ ਮਿਲਾਂ ਦਾ, ਮਿਲਾਂ ਨੇ 1123 ਕਰੋੜ ਰੁਪਇਆ ਕਿਸਾਨ ਦਾ ਦੇਣਾ ਸੀ, 900 ਕਰੋੜ ਉਹਨਾਂ ਨੇ ਦੇ ਦਿੱਤਾ, 223 ਕਰੋੜ ਰਹਿੰਦਾ। ਉਹ ਹਾਈ ਕੋਰਟ 'ਚ ਕੇਸ ਚੱਲ ਰਿਹਾ ਹੈ, ਉਹਦੀ ਅਗਲੀ ਤਰੀਕ ਜਿਹੜੀ ਹੈ 10 ਸਤੰਬਰ ਦੀ ਹੈ, ਉਦੋਂ ਉੱਥੇ ਫੈਸਲਾ ਹੋਣਾ ਹੈ। ਲੇਕਿਨ ਗਵਰਨਮੈਂਟ ਦੀ ਵੀ ਡਿਊਟੀ ਹੈ। ਅਸੀਂ farmers ਨਾਲ ਵੀ, ਪ੍ਰਿੰਸੀਪਲ ਸੈਕਟਰੀ ਮੇਰੇ ਨੂੰ ਮੀਟਿੰਗ ਕੀਤੀ ਹੈ ਕੋਈ 100 ਫਾਰਮਰ ਨਾਲ, ਸਾਰੀ ਇੰਡਸਟਰੀ ਨਾਲ ਦੋ ਦਫਾ ਮੀਟਿੰਗ ਹੋ ਗਈ ਹੈ ਤੇ ਤੀਸਰੀ ਦਫਾ ਹੋਰ ਕਰਕੇ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਵੀ ਮਸਲਾ ਹੱਲ ਹੋ ਜਾਏ। There is no problem. ਲੇਕਿਨ ਉਹ ਹੁਣ ਆਉਣਾ ਚਾਹੁੰਦੇ ਆ ਤੇ ਮੈਂ ਤਾਂ ਕਹਿੰਦਾ ਸਾਂ ਕਿ ਅੰਦਰ ਡਰਾਇੰਗ ਰੂਮ 'ਚ ਬੈਠਣ, they should have a cup of tea with me and discuss the problems.